ਸਾਹਿਬਕਾਲ ਜੀ ਇਨੀਸ਼ੀਏਟਰਸ ਆਫ ਚੇਂਜ ਐਨ ਜੀਓ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪਿਛਲੇ 10 ਸਾਲ ਚ ਲੁਧਿਆਣਾ ਸ਼ਹਿਰ ਦੇ ਵਿੱਚ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ ਨੌਜਵਾਨਾਂ ਨਾਲ ਲੈ ਕੇ ਅੱਜ ਇੱਕ ਬੜਾ ਲੈਂਡਮਾਰਕ ਦਿਨਾ ਸਾਡੇ ਸਾਰਿਆਂ ਦੇ ਲਈ ਜੀ ਇਨੀਸ਼ੀਏਟਰਸ ਆਫ ਚੇਂਜ ਜਿਹੜੇ ਈਵਨਿੰਗ ਸਕੂਲ ਚਲਾ ਰਹੀ ਹੈ ਪਿਛਲੇ 2 ਸਾਲਾਂ ਤੋਂ ਜਿੱਥੇ ਲੋੜਵੰਦ ਬੱਚਿਆਂ ਨੂੰ ਫ੍ਰੀ ਪੜਾਇਆ ਜਾਂਦਾ ਹੈ ਬੁੱਕਸ ਬੈਗਸ ਯੂਨੀਫਾਰਮਸ ਦਿੱਤੀਆਂ ਜਾਂਦੀਆਂ ਹੁਣ ਉਹ ਵੱਡਾ ਹੋ ਗਿਆ ਸਾਡਾ ਉਹ ਪਰਿਵਾਰ ਵੱਡਾ ਹੋਣ ਕਰਕੇ ਅਸੀਂ ਇੱਕ ਵੱਡੀ ਜਗ੍ਹਾ ਦੇ ਵਿੱਚ ਆ ਗਏ ਹਾਂ 100 ਬੱਚਿਆਂ ਨੂੰ ਫੁੱਲਾਂਵਾਲ ਪਿੰਡ ਦੇ ਵਿੱਚ ਵੱਡੀ ਜਗ੍ਹਾ ਲੈ ਕੇ ਪੜਾਇਆ ਜਾ ਰਿਹਾ ਤੇ ਕਿਉਂਕਿ ਖਰਚਾ ਵਧਿਆ ਤੇ ਅਸੀਂ ਕਾਲ ਪਾਈ ਵੀ ਜਿਹੜੇ ਲੋਕ ਸਾਡੇ ਨਾਲ ਮਿਲ ਕੇ ਆਣਾ ਚਾਹੁੰਦੇ ਆ ਤਾਂ ਉਹ ਦੇਖਦੇ ਹੋਏ ਲੀਫੋਰਡ ਫਾਰਮਾਸਿਓਟਿਕਲ ਲੀਫੋਰਡ ਹੈਲਥ케ਅਰ ਨੇ ਲਿਮਿਟਿਡ ਨੇ ਮਿਲ ਕੇ ਸਾਡੇ ਨਾਲ ਅੱਗੇ ਆ ਕੇ ਸੀਐਸਆ CSR ਇਨੀਸ਼ੀਏਟਿਵ ਦੇ ਤਹਿਤ लीਫ ਫੋਰਡ ਹੈਲਥ케ਅਰ ਲਿਮਿਟਿਡ ਨੇ ਸਾਡੇ ਨਾਲ ਲੱਗੇ ਆ ਕੇ ਜ਼ਿੰਮੇਵਾਰੀ ਲਈ ਜੀਵਨ ਲਾਲ ਗੁਪਤਾ ਜੀ ਬੈਠੇ ਆ ਸਾਡੇ ਵੱਡੇ ਸ਼ਹਿਰ ਦੇ ਵਿੱਚ ਇਹੋ ਜਿਹੇ ਜਦੋਂ ਕਾਰੋਬਾਰੀ ਬੈਠੇ ਹੋਣ ਜੋ ਨੌਜਵਾਨਾਂ ਨੂੰ ਅੱਗੇ ਲੈ ਕੇ ਆਣ ਨੌਜਵਾਨਾਂ ਦੇ ਨਾਲ ਪ੍ਰੇਰਣਾ ਬਣਨ ਸਾਨੂੰ ਬੜਾ ਚੰਗਾ ਲੱਗਦਾ ਹੈ ਸੋਵਲੇ 3 ਸਾਲ ਦੇ ਲਈ ਅਸੀਂ ਇਸ ਪ੍ਰੋਜੈਕਟ ਨੂੰ ਸਾਂਝੇ ਤੌਰ ਤੇ ਚਲਾਉਣ ਵਾਲੇ ਆ ਜੀ ਜਿੱਥੇ 100 ਬੱਚੇ ਉਹ ਬੱਚੇ ਜੋ ਯਾ ਤੱਕ ਕਦੇ ਸਕੂਲ ਨਹੀਂ ਗਏ ਤੇ ਜਾਂ ਜਿਹੜੇ ਸਕੂਲਾਂ ਚੋਂ ਜਾਂਦੇ ਆ ਉੱਥੇ ਉਹਨਾਂ ਨੂੰ ਇਫੈਕਟਿਵ ਪੜਾਈ ਨਹੀਂ ਕਰਾਈ ਜਾਂਦੀ ਉਹਨਾਂ ਬੱਚਿਆਂ ਨੂੰ ਪੜਾਇਆ ਜਾਏਗਾ ਜੀ ਸਾਡੇ ਜਿਹੜੇ ਪੜਾਉਣ ਵਾਲੇ ਟੀਚਰ ਹੈ ਉਹ ਵੀ ਯੰਗ ਟੀਚਰਸ ਹੈ ਸੋ ਨੌਜਵਾਨਾਂ ਨੇ ਮਿਲ ਕੇ ਜਿੰਮਾ ਲਿਆ ਕਿ ਸ਼ਹਿਰ ਦਾ ਕੋਈ ਵੀ ਬੱਚਾ ਇਫੈਕਟਿਵ ਤੇ ਜਿਹੜੀ ਹੈ ਕੁਆਲਿਟੀ ਪੜ੍ਹਾਈ ਤੋਂ ਵਾਂਝਾ ਨਾ ਰਹੇ ਕੁਆਲਿਟੀ ਐਜੂਕੇਸ਼ਨ ਸਾਰਿਆਂ ਨੂੰ ਮਿਲੇ ਅੱਜ ਮਾ ਲੀਫੋਰਡ ਤੇ ਇਨੀਸ਼ੀਏਟਿਵਸ ਆਫ ਚੇਨ ਨੇ ਮਿਲ ਕੇ ਲਿਆ ਜੀ ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਆਂ ਤੇ ਉਮੀਦ ਕਰਦੇ ਆਂ ਕਿ ਇਹ ਸੇਵਾ ਗੁਰੂ ਪਾਤਸ਼ਾਹ ਮੇਰ ਕਰਨ ਸਾਡੇ ਤੋਂ ਲੈਂਦੇ ਰਹਿਣ ਤੇ ਹੋਰ ਬੱਚਿਆਂ ਦੀ ਅਸੀਂ ਸੇਵਾ ਕਰਦੇ ਰਹੀਏ ਜੀ ਸੁਤਿਕਸ਼ਨ ਕੁਮਾਰ ਆਈ ਐਮ ਅ ਹੈਡ ਐਚ ਆਰ ਆਫ ਲੀਫੋਰਡ ਹੈਲਥ케ਅਰ ਲਿਮਿਟਿਡ ਦੇਖੋ ਅੱਜ ਜਿਹੜੀ ਮੀਟਿੰਗ ਹੈ ਇਟ ਇਜ਼ ਅ ਪ੍ਰਾਊਡ ਮੂਮੈਂਟ ਫਾਰ ਦਿ ਲੁਧਿਆਣਾ ਵਾਸੀ ਵਾਸਤੇ ਵੀ ਔਰ ਬੀਇੰਗ ਅ ਕਾਰਪੋਰੇਟ ਹਾਊਸ ਆਫ ਤੇ ਨਾਲ ਦੇ ਨਾਲ ਜਿਹੜਾ ਐਨਜੀਓ ਇਨੀਸ਼ੀਏਟਰ ਆਫ ਚੇਂਜ ਨੇ ਸਾਡਾ ਸਾਥ ਦਿੱਤਾ ਹੈ ਅਸੀਂ ਲੋਕ ਸੀਐਸਆਰ ਐਕਟੀਵਿਟੀਜ਼ ਕੁਝ ਬਹੁਤ ਕੁਝ ਪ੍ਰੋਜੈਕਟ ਕਰਨਾ ਚਾਹਦੇ ਹਾਂ ਜਿਹੜਾ ਕਿ ਲੋਕਲ ਸੁਸਾਇਟੀ ਨੂੰ ਅਨਪ੍ਰਿਵਿਲੇਜਸ ਜਿਹੜੇ ਬੱਚੇ ਨੇ ਤੇ ਹੋਰ ਸੁਸਾਇਟੀਆਂ ਨੂੰ ਤਾਂ ਕਿ ਇੱਕ ਨੋਬਲ ਕੌਜ਼ ਦੇ ਤੌਰ ਦੇ ਉੱਤੇ ਅਸੀਂ ਇੱਕ ਸੁਸਾਇਟੀ ਨੂੰ ਅਪਲਿਫਟਮੈਂਟ ਕਰ ਸਕੀਏ ਸਾਡਾ ਮਕਸਦ ਇਹ ਕਿ ਓਵਰਆਲ ਤੁਸੀਂ ਸਾਡੀ ਆਰਗੇਨਾਈਜੇਸ਼ਨ ਨੂੰ ਦੇਖੋਗੇ ਸਾਡਾ ਓਵਰਆਲ ਜਿਹੜਾ ਮਕਸਦ ਹੈਗਾ ਹੈ ਨੋਬਲ ਕੌਜ਼ ਹੈ CSR ਦੇ ਅੰਡਰ ਅਸੀਂ ਆਸ-ਪਾਸ ਦੀ ਸੋਸਾਇਟੀ ਨੂੰ ਵਿਸੀਨਿਟੀ ਨੂੰ ਜਿੰਨਾ ਅਸੀਂ ਅਪਲਿਫਟਮੈਂਟ ਕਰ ਸਕੀਏ ਉਹ ਸਾਡਾ ਮੇਨ ਮੋਟੋ ਹੈ ਮੈਂ ਤਾਂ ਇਹ ਕਹਾਂਗਾ ਕਿ ਇਦਾਂ ਦੇ ਇਨੀਸ਼ੀਏਟਰ ਆਫ ਚੇਂਜ ਜਿੱਦਾਂ ਦੇ NGOਜ਼ ਹੈਗੇ ਜੋ ਸਾਡੇ ਨਾਲ ਜੁੜੇ ਐਜ਼ ਅ ਲੀਫਵਰਡ ਹੈਲਥ케ਅਰ ਅੰਡਰ CSR ਐਕਟੀਵਿਟੀ ਮੈਂ ਚਾਹਾਂਗਾ ਕਿ ਹੋਰ ਲੋਕ ਵੀ ਇਦਾਂ ਦੇ ਪ੍ਰੋਗਰਾਮ ਨੂੰ ਪਾਰਟਿਸਿਪੇਟ ਕਰਨ ਸੋਸਾਇਟੀ ਨੂੰ ਅਪਲਿਫਟਮੈਂਟ ਕਰਨ ਵਾਸਤੇ ਅਨਪ੍ਰਿਵਿਲੇਜਸ ਬੱਚਿਆਂ ਨੂੰ ਪੜ੍ਹਾਈ ਵਾਸਤੇ ਤੇ ਹੋਰ ਐਜਾ ਬਹੁਤ ਸਾਰੇ ਪ੍ਰੋਗਰਾਮ ਹੈਗੇ ਜਿੱਦਾਂ ਦੇ ਅਸੀਂ ਇਕੱਠੇ ਮਿਲ ਕੇ ਸਾਂਝੇ ਤੌਰ ਤੇ ਇੱਕ ਅچھے ਭਵਿੱਖ ਨੂੰ ਨਿਰਮਾਣ ਕਰ ਸਕਦੇ